ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇਹ ਅਸੀਂ ਮਹੱਲੇ ਦੇ ਸਹਿਯੋਗ ਦੇ ਨਾਲ ਸੱਤਵਾਂ ਢਾਡੀ ਦਰਬਾਰ ਹਰ ਸਾਲ ਕਰਾਉਂਦੇ ਹਾਂ ਕਿ ਮਹੱਲੇ ਦੇ ਵਿੱਚ ਬਹੁਤ ਉਤਸ਼ਾਹ ਹੈ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ, ਢਾਡੀ ਦੀਆਂ ਵਿਚਾਰਾਂ ਸੁਣਨ ਦੇ ਨਾਲ ਪੂਰਾ ਉਰੇ ਮਾਹੌਲ ਹੈ ਜੋ ਬਹੁਤ ਸਿੱਖੀ ਸਿਧਾਂਤਾਂ 'ਤੇ ਜੁੜਨ ਵਾਸਤੇ ਤਿਆਰ ਹੈ। ਅਸੀਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦੇ ਹਾਂ ਕਿ ਹਰੇਕ ਵਿਅਕਤੀ ਨੂੰ ਵੱਧ ਤੋਂ ਵੱਧ ਜੋ ਕਿ ਢਾਡੀ ਦਰਬਾਰ ਕਰਾਉਣੇ ਚਾਹੀਦੇ ਹਨ। ਸਾਡੇ ਇਸ ਮਹੱਲੇ ਬਾਬਾ ਆਮ ਖਾ ਆਮ ਖਾਸ ਬਾਗ ਨਗਰ ਅਤੇ ਬਾਬਾ ਫਤਿਹ ਸਿੰਘ ਨਗਰ ਅਤੇ ਪ੍ਰੀਤ ਨਗਰ ਦੇ ਸਹਿਯੋਗ ਨਾਲ ਅਤੇ ਜੋ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਹੈ ਉਰੇ ਦੀ ਸਿੰਘ ਸਭਾ ਦੀ, ਉਹਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਇਸ ਵਾਰ ਸੱਤਵਾਂ ਢਾਡੀ ਦਰਬਾਰ ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਕਡਿਆਣੇ ਵਾਲਿਆਂ ਦਾ ਢਾਡੀ ਵਿਚਾਰਾਂ ਰਾਹੀਂ ਸੁਣ ਰਹੇ ਹਾਂ ਅਤੇ ਸਿੱਖੀ ਸਿਧਾਂਤਾਂ 'ਤੇ ਜੋੜਨ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਹਨ, ਜੋ ਕਿ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀ ਫਤਿਹਗੜ੍ਹ ਸਾਹਿਬ ਦੀ ਸ਼ਹੀਦਤ ਹੈ। ਸ਼ਹਾਦਤ ਨੂੰ ਮੁੱਖ ਰੱਖਦੇ ਹੋ ਹੋਏ ਅਸੀਂ ਇਹ ਢਾਡੀ ਦਰਬਾਰ ਹਰ ਸਾਲ ਕਰਾਉਂਦੇ ਹਾਂ। ਅਸੀਂ ਸਾਰੀਆਂ ਸੰਗਤਾਂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇੱਦਾਂ ਦੇ ਛੋਟੀ ਉਮਰ ਦੇ ਵਿੱਚ ਇਹਨਾਂ ਨੇ ਬਹੁਤ ਵੱਡੀ ਜਿਹੜੀ ਹੈ ਕੁਰਬਾਨੀ ਉਹ ਦਿੱਤੀ ਹੈ। ਸਾਨੂੰ ਇਹ ਯਾਦ ਰਹਿਣਾ ਚਾਹੀਦਾ ਕਿ ਸੱਤ ਸਾਲ ਦੀ ਉਮਰ, ਨੌ ਸਾਲ ਦੀ ਉਮਰ ਵਿੱਚ ਜਦੋਂ ਬਾਰਾਂ ਪੋਹ ਹੁੰਦਾ ਤੋਂ ਉਸ ਦਿਨ ਕਹਿੰਦੇ ਨੇ ਬਹੁਤ ਛੋਟਾ ਦਿਨ ਹੁੰਦਾ, ਪਰਮਾਤਮਾ ਵੀ ਅੱਗੇ ਉਸ ਦਿਨ ਬਹੁਤ ਬ- ਜਲਦੀ ਹਨੇਰਾ ਹੋ ਜਾਂਦਾ ਕਿ ਐਡੇ ਸੱਤ ਸਾਲ ਤੇ ਲੈ ਕੇ ਨੌ ਸਾਲ ਦੇ ਬੱਚਿਆਂ ਵਿੱਚ ਇਹ ਜ਼ਾਲਮ ਦੀ ਸਰਕਾਰ ਹੁੰਦੀ ਹੈ ਜਿਹੜੀ ਇੰਨੇ ਅੱਤਿਆਚਾਰ ਕਰਦੀ ਹੈ। ਪਰ ਜੋ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਡੁੱਲਦੇ ਨਹੀਂ ਹੈਗੇ, ਪੂਰੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਅਸੀਂ ਸੰਗਤ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਇਸ ਇਸ ਤਰ੍ਹਾਂ ਦੇ ਢਾਡੀ ਦਰਬਾਰ ਵੱਧ ਤੋਂ ਵੱਧ ਕਰਾਓ, ਸੰਗਤਾਂ ਨੂੰ ਆਪਣੇ ਨਾਲ ਜੋੜੋ।
ਦਿਓ ਸਾਹਿਬ ਦਿਓ ਸਾਹਿਬ, ਇੱਕ ਅ, ਲੋਕੀ ਅੱਜ ਨਵਾਂ ਸਾਲ ਮਨਾ ਰਹੇ ਨੇ ਤੇ ਤੁਸੀਂ ਅ, ਇਹਦੇ ਬਾਰੇ ਜਾਣ ਚਾਨਣਾ ਪਾਓ।
ਵਾਹਿਗੁਰੂ। ਜੋ ਨਵਾਂ ਸਾਲ ਮਨਾ ਰਹੇ ਹਾਂ ਸੰਗਤਾਂ ਦੇ ਸਹਿਯੋਗ ਨਾਲ, ਹਰ ਨਵੇਂ ਸਾਲ ਨੂੰ ਇਹ ਇੱਕ ਤਰੀਕ ਨੂੰ ਜਿੱਕਣ ਅਸੀਂ ਅੱਜ ਇਹ ਸੱਤਵਾਂ ਡ- ਢਾਡੀ ਦਰਬਾਰ ਹੈ, ਦੋ ਹਜ਼ਾਰ ਤੇਈ ਹੋ ਹੋ ਖਤਮ ਹੋਇਆ ਤੇ ਦੋ ਹਜ਼ਾਰ ਚੌਵੀ ਚੜ੍ਹ ਗਿਆ। ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ, ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਹਰ ਸਾਲ ਢਾਡੀ ਦਰਬਾਰ ਮਨਾਇਆ ਕਰੋ। ਪਰਮਾਤਮਾ ਅੱਗੇ ਬਖਸ਼ਿਸ਼ ਕਰਦੇ ਹਾਂ ਕਿ ਸਾਨੂੰ ਆਪਣੇ ਸਿਰ 'ਤੇ ਹੱਥ ਰੱਖੇ ਵੀ ਅਸੀਂ ਆਉਣ ਵਾਲਾ ਦੋ ਹਜ਼ਾਰ ਪੱਚੀ ਵੀ ਇੱਦਾਂ ਨਹੀਂ ਮਨਾਈਏ। ਅਸੀਂ ਜੋ ਦੋ ਹਜ਼ਾਰ ਚੌਵੀ ਆਇਆ, ਸਾਰੀ ਸੰਗਤ ਇਸ ਦਾ ਮੈਂ ਮਾਣ ਮਹਿਸੂਸ ਕਰੀਏ ਕਿ ਖੁਸ਼ੀਆਂ ਖੇੜੇ ਲੈ ਕੇ ਆਏ, ਆਪਣੇ ਘਰਾਂ ਵਿੱਚ ਬਰਕਤ ਪਵੇ ਅਤੇ ਜੋ ਵੀ ਕਿਸੇ ਨੇ ਸੰਗਤਾਂ ਦੇ ਨੇ ਸਾਡੇ ਨਾਲ ਸਹਿਯੋਗ ਦਿੱਤਾ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।